ਕਿਰਨ, ਸਾਰਾ ਦਿਨ ਅਲਮਾਰੀ ਦੇ ਕੋਲ ਹੀ ਖਲੋਤੀ ਰਹਿਨੀ ਆ, ਤੈਨੂੰ ਹੋਰ ਕੋਈ ਕੰਮ ਨਹੀਂ ਹੈਗਾ? ਮੈਂ ਤੇ ਤੈਨੂੰ ਜਦੋਂ ਵੀ ਵੇਹਨਾ ਨਾ, ਤੂੰ 24 ਘੰਟੇ ਅਲਮਾਰੀ ਦੇ ਕੋਲ ਹੀ ਖਲੋਤੀ ਰਹਿਨੀ ਆ। ਕਦੇ ਆਪਣਾ ਮੂੰਹ ਸਵਾਰਨ ਲੱਗ ਪੈਂਦੀ ਆ ਤੇ ਕਦੇ ਤੂੰ ਫੋਲਾ ਫਲਾਈ ਕਰਨ ਲੱਗ ਪੈਂਦੀ ਆ। ਹੁਣ ਕੀ ਗਵਾਚ ਗਿਆ ਤੇਰਾ?
ਨਵ, ਗਵਾਚਣਾ ਕੀ ਆ, ਤੁਹਾਨੂੰ ਵੀ ਪਤਾ ਵਾ ਕਿ ਮੌਸਮ ਬਦਲ ਗਿਆ ਵਾ ਤੇ ਮੇਰੇ ਸਾਰੇ ਵਿਆਹ ਵਾਲੇ ਭਾਰੇ ਸੂਟ ਨੇ, ਗਰਮੀਆਂ ਵਾਲਾ ਸੂਟ ਮੇਰਾ ਕੋਈ ਵੀ ਨਹੀਂ ਆ। ਤੇ ਤੁਸੀਂ ਏਦਾਂ ਕਰੋ ਹਾਂ, ਮੇਰੇ ਨਾਲ ਸ਼ਹਿਰ ਚੱਲੋ ਤੇ ਮੈਨੂੰ ਗਰਮੀਆਂ ਵਾਲੇ ਸੂਟ ਲਿਆ ਦਿਓ।
ਮੇਰੀ ਸੁਣ ਲੈ ਗੱਲ, ਸੂਟ ਸਾਟ ਤੈਨੂੰ ਕੋਈ ਨਹੀਂ ਮਿਲਣਾ। ਅਜੇ 4 ਮਹੀਨੇ ਵਿਆਹ ਨੂੰ ਹੋਏ ਆ ਤੇ ਤੇਰੇ ਸੂਟ ਸਾਰੇ ਖਰਾਬ ਵੀ ਹੋ ਗਏ ਆ। ਜਦੋਂ ਵੇਖੋ ਤੈਨੂੰ ਸੂਟਾਂ ਦੀ ਆਖਰ ਆਈ ਰਹਿੰਦੀ ਆ। ਚੁੱਪ ਕਰਕੇ ਨਾ ਬਾਹਰ ਜਾ ਕੇ ਆਪਣਾ ਕੋਈ ਕੰਮ ਧੰਦਾ ਕਰ ਤੇ ਇਹਨਾਂ ਸੂਟਾਂ ਦੇ ਨਾਲ ਹੀ ਟਾਈਮ ਸਾਰ। ਅਜੇ ਸੂਟ ਸਾਟ ਤੈਨੂੰ ਕੋਈ ਨਹੀਂ ਮਿਲਣਾ ਹੈਗਾ।
ਠੀਕ ਹੈ ਨਵ।
ਇੱਕ ਮਿੰਟ ਰੁਕ ਜਾ, ਝੱਟ ਮੂੰਹ ਬਣਾ ਕੇ ਬਹਿ ਜਾਨੀ ਆ। ਹੈਂ, ਇਹ ਚ ਗੁੱਸੇ ਵਾਲੀ ਕਿਹੜੀ ਗੱਲ ਆ? ਦੱਸ ਮੈਨੂੰ ਕਿੰਨੇ ਸੂਟ ਚਾਹੀਦੇ ਆ? ਮੈਂ ਤੇ ਤੇਰੇ ਨਾਲ ਮਜ਼ਾਕ ਕਰਨ ਡਿਆ ਨਾ, ਤੂੰ ਗੁੱਸਾ ਕਰਕੇ ਬਹਿ ਗਈ ਆ। ਤੈਨੂੰ ਸੂਟ ਨਹੀਂ ਲਿਆ ਕੇ ਦੇਣੇ ਤੇ ਮੈਂ ਹੋਰ ਕਿਹਨੂੰ ਲਿਆ ਕੇ ਦੇਣੇ ਆ? ਹੈਂ, ਕਿੰਨੇ ਸੂਟ ਚਾਹੀਦੇ, ਗੱਲ ਕਰ।
ਜਾਓ ਨਵ, ਤੁਸੀਂ ਵੀ ਇਦਾਂ ਦੀਆਂ ਗੱਲਾਂ ਕਰਕੇ ਨਾ ਬੰਦੇ ਨੂੰ ਡਰਾ ਹੀ ਦਿੰਦੇ ਜੇ।
ਓ ਜਾ ਗਾਂਹ ਮੈਡਮ ਜੀ, ਡਰ ਕੇ ਆਗੇ ਜੀਤ ਹੁੰਦੀ ਆ, ਐਵੇਂ ਨਾ ਡਰਿਆ ਕਰ। ਤੇ ਇਦਾਂ ਕਰ, ਮੈਂ ਸ਼ਹਿਰ ਨੂੰ ਚੱਲਿਆ ਆ ਤੇ ਤੂੰ ਵੀ ਮੇਰੇ ਨਾਲ ਹੀ ਚੱਲ ਪਾ, ਤੇ ਜਿਹੜੇ ਸੂਟ ਤੈਨੂੰ ਚਾਹੀਦੇ ਆ ਨਾ ਤੇ ਮੇਰੇ ਨਾਲ ਚੱਲ ਤੇ ਲੈ ਆਵਾ ਜਾ ਕੇ। ਤੇ ਨਾਲੇ ਇਦਾਂ ਕਰ, ਮੰਮੀ ਹੁਣੀ ਬਾਹਰ ਬੈਠੇ ਆ ਤੇ ਮੰਮੀ ਨੂੰ ਵੀ ਪੁੱਛ ਲੈ ਜੇ ਕੋਈ ਸੂਟ ਚਾਹੀਦਾ ਤੇ ਉਹਨਾਂ ਵਾਸਤੇ ਵੀ ਲੈ ਆਵਾਂਗੇ। ਨਾਲੇ ਹੁਣ ਤੈਨੂੰ ਪਤਾ ਮੰਮੀ ਦੇ ਸੱਟ ਲੱਗੀ ਆ ਤੇ ਮਾਸੀ ਉਹਨਾਂ ਦਾ ਪਤਾ ਲੈਣ ਆਈ ਆ ਤੇ ਉਹਨਾਂ ਨੇ 4 ਦਿਨ ਰਹਿਣਾ ਇੱਥੇ, ਠੀਕ ਆ? ਤੇ ਨਾਲੇ ਮੰਮੀ ਨੂੰ ਹੋ ਜਾਊਗਾ ਵੀ ਚੱਲ ਮੈਨੂੰ ਇਕੱਲੀ ਨੂੰ ਨਹੀਂ ਛੱਡ ਕੇ ਗਏ, ਮੇਰੇ ਲਾਗੇ ਹੈਗੀ ਆ ਕੋਈ, ਠੀਕ ਆ?
ਚਲੋ ਠੀਕ ਹੈ।
ਤੇ ਮੰਮੀ ਨੂੰ ਪੁੱਛ ਲਾ ਤੂੰ, ਤੇ ਉਹਨਾਂ ਨੂੰ ਵੀ ਜੇ ਕੋਈ ਸੂਟ ਚਾਹੀਦਾ ਹੋਏਗਾ ਤੇ ਉਹਨਾਂ ਨੂੰ ਵੀ ਲਿਆ ਦਾਂਗੇ।
ਚਲੋ ਠੀਕ ਹੈ ਨਾ।
ਹਾਂ, ਚੱਲ ਵੀ ਨਵ ਸਿਆਂ, ਹੋ ਜਾ ਤਕੜਾ। ਅੱਜ ਪਤਾ ਨਹੀਂ ਸ਼ਹਿਰ ਜਾ ਕੇ ਕਿੰਨਾ ਕੁ ਖਰਚਾ ਕਰਾ ਕੇ ਆਉਂਦੀ ਆ।
ਭੈਣ, ਤੂੰ ਹੁਣ ਏਦਾਂ ਕਰ, ਵਿੱਕੇ ਦਾ ਵਿਆਹ ਕਰ ਲੈ ਛੇਤੀ ਛੇਤੀ। ਤੈਨੂੰ ਪਤਾ ਜਦੋਂ ਉਮਰਾਂ ਵੱਡੀਆਂ ਹੋ ਜਾਂਦੀਆਂ ਨੇ ਨਾ ਤੇ ਫਿਰ ਕੁੜੀ ਚੰਗੀ ਨਹੀਂ ਮਿਲਦੀ।
ਭੈਣ ਜੀ, ਵਿਆਹ ਤੇ ਇਹਦਾ ਮੈਂ ਝੱਟ ਕਰ ਲਾਂ, ਪਰ ਇਹਦੇ ਕੰਮ ਨਹੀਂ ਚੰਗੇ, ਜਿੰਨੇ ਕਮਾਉਂਦਾ ਇੰਨਾ ਆਪਣੇ ਤੇ ਹੀ ਉਡਾਈ ਜਾਂਦਾ।
ਭੈਣ ਜੀ, ਜਦੋਂ ਸਿਰ ਤੇ ਜ਼ਿੰਮੇਵਾਰੀਆਂ ਪੈ ਜਾਂਦੀਆਂ ਹੁੰਦੀਆਂ ਨਾ, ਫਿਰ ਸਾਰੇ ਸਿਆਣੇ ਹੋ ਜਾਂਦੇ ਹੁੰਦੇ ਆ।
ਚਲੋ ਵੇਖਨੇ ਭੈਣ ਜੀ ਕੀ ਬਣਦਾ।
ਮੰਮੀ ਜੀ, ਮੈਂ ਤੁਹਾਨੂੰ ਪੁੱਛਣ ਆਈ ਹਾਂ ਕਿ ਮੈਂ ਤੇ ਨਵ ਸ਼ਹਿਰ ਚੱਲੇ ਆ, ਆਪਾਂ ਜਾਈਏ?
ਕੋਈ ਗੱਲ ਨਹੀਂ ਪੁੱਤ, ਜਾਓ, ਇਹਦੇ ਵਿੱਚ ਪੁੱਛਣ ਵਾਲੀ ਕਿਹੜੀ ਗੱਲ ਆ?
ਠੀਕ ਹੈ ਮੰਮੀ ਜੀ, ਤੇ ਮੈਂ ਆਪਣੇ ਵਾਸਤੇ ਦੋ ਚਾਰ ਗਰਮੀਆਂ ਵਾਲੇ ਸੂਟ ਲੈ ਕੇ ਆਉਣੇ ਆ, ਤੁਹਾਡੇ ਵਾਸਤੇ ਵੀ ਲੈ ਆਵਾਂ?
ਕੋਈ ਨਹੀਂ ਪੁੱਤ, ਲੈ ਆਵੀਂ, ਤੇ ਬਸ ਇੰਨੀ ਗੱਲ ਦਾ ਧਿਆਨ ਰੱਖੀ ਕਿ ਕੱਪੜਾ ਕੂਲਾ ਹੋਏ, ਚੁੱਭਣ ਵਾਲਾ ਨਾ ਹੋਵੇ, ਤੇ ਨਾਲੇ ਦੋ ਕੁ ਸੂਟ ਆਪਣੀ ਮਾਸੀ ਵਾਸਤੇ ਵੀ ਲੈ ਆਵੀਂ।
ਠੀਕ ਹੈ ਮੰਮੀ ਜੀ, ਤੇ ਮੈਂ ਕਹਿੰਦੀ ਹਾਂ ਕਿ ਆਪਾਂ ਮਾਸੀ ਜੀ ਨੂੰ ਆਪਣੇ ਨਾਲ ਨਾ ਲੈ ਜਾਈਏ, ਇਹ ਆਪਣੀ ਪਸੰਦ ਦੇ ਸੂਟ ਆਪ ਹੀ ਲੈ ਆਉਣਗੇ।
ਪੁੱਤ, ਲੈ ਜਾਣ ਦੀ ਤੇ ਕੋਈ ਗੱਲ ਨੀ ਗੀ, ਪਰ ਤੈਨੂੰ ਵੀ ਪਤਾ ਹੈ ਤੇਰਾ ਡੈਡੀ ਘਰ ਹੈ ਨੀਗਾ ਤੇ ਮੇਰੇ ਕੋਲੋਂ ਕੋਈ ਕੰਮ ਨਹੀਂ ਹੁੰਦਾ ਅਜੇ। ਤੇ ਜੇ ਤੁਹਾਂ ਮਾਸੀ ਆਪਣੀ ਨੂੰ ਖੜਨਾ ਹੀ ਆ ਨਾ, ਫਿਰ 2-4 ਦਿਨ ਰੁਕ ਜਾਓ, ਜਦੋਂ ਤੇਰਾ ਡੈਡੀ ਘਰ ਆ ਜਾਏਗਾ ਤੇ ਫਿਰ ਲੈ ਜਿਓ। ਕਿਉਂ ਭੈਣੇ?
ਕੋਈ ਨਹੀਂ ਭੈਣੇ, ਸੂਟਾਂ ਨੂੰ ਕੀ ਕਰਨਾ ਮੈਂ।
ਨਹੀਂ ਨਹੀਂ ਭੈਣ, ਆਪੇ ਤੇਰੇ ਵਾਸਤੇ ਵੀ ਦੋ ਲੈ ਆਉਣਗੇ।
ਕਿਰਨ, ਪੁੱਛ ਲਿਆ ਫਿਰ ਮੰਮੀ ਨੂੰ, ਚੱਲੀਏ?
ਕੋਈ ਨਹੀਂ ਪੁੱਤ, ਜਾਓ ਤੁਸੀਂ, ਮੈਂ ਤੇ ਮਾਸੀ ਤੇਰੀ ਹੈਗੀਆਂ ਘਰ।
ਚਲੋ ਠੀਕ ਆ ਮੰਮੀ, ਚੱਲੀਏ ਫਿਰ ਕਿਰਨ?
ਚਲੋ ਨਾ।
ਚੱਲ ਫਿਰ ਟਾਈਮ ਨਾਲ ਆਉਣ ਵਾਲੇ ਹੋਵਾਂਗੇ।
ਵੇਖਿਆ ਭੈਣੇ, ਮੇਰੀ ਨੂੰਹ ਕਿੰਨੀ ਸਿਆਣੀ ਆ, ਬਿਲਕੁਲ ਮੇਰੀਆਂ ਧੀਆਂ ਵਰਗੀ ਆ, ਮੇਰੇ ਪੁੱਛੇ ਤੋਂ ਬਗੈਰ ਕੋਈ ਕੰਮ ਨਹੀਂ ਕਰਦੀ।
ਹਾਂ ਭੈਣ, ਨੂੰਹ ਤੇ ਤੇਰੀ ਸਿਆਣੀ ਆ, ਪਰ ਸਿਆਣੀ ਦੇ ਨਾਲ ਮੈਨੂੰ ਥੋੜੀ ਚਲਾਕ ਵੀ ਲੱਗਦੀ ਆ।
ਕੀ ਮਤਲਬ ਭੈਣ ਤੇਰਾ?
ਵੇਖ ਭੈਣੇ, ਮੇਰਾ ਸੁਭਾਅ ਮੂੰਹ ਤੇ ਗੱਲ ਕਰਨਾ, ਪਰ ਆਹ ਜਿਹੜੀ ਨੂੰਹ ਦੀ ਸਿਫਤਾਂ ਕਰੀ ਜਾਂਦੀ ਆ, ਵੇਖਿਆ ਮੁੰਡੇ ਨੂੰ ਕਿੱਦਾਂ ਮਗਰ ਲਾਇਆ।
ਭੈਣੇ, ਇਹਨੂੰ ਮਗਰ ਲਾਉਣਾ ਨਹੀਂ ਕਹਿੰਦੇ, ਤੈਨੂੰ ਵੀ ਪਤਾ ਮੈਨੂੰ ਸੱਟ ਲੱਗੀ ਆ ਤੇ ਮੇਰੇ ਕੋਲੋਂ ਤੇ ਕਿਤੇ ਜਾਇਆ ਆਇਆ ਨਹੀਂ ਜਾਂਦਾ। ਹੁਣ ਜਿੱਥੇ ਵੀ ਜਾਣਾ ਇਹਨੇ ਤੇ ਮੁੰਡੇ ਨੇ ਦੋਵਾਂ ਹੀ ਜਾਣਾ।
ਜਾ ਨੀ ਭੈਣੇ, ਤੂੰ ਵੀ ਬੜੀ ਭੋਲੀ ਆ, ਤੇਰੀਆਂ ਅੱਖਾਂ ਉਦਣ ਖੁੱਲਣੀਆਂ ਜਿੱਦਣ ਪੂਰਾ ਤੇਰਾ ਮੁੰਡਾ ਵੱਸ ਚ ਕਰ ਲਿਆ। ਤੈਨੂੰ ਪੁੱਛਣ ਦਾ ਤੇ ਇਹ ਡਰਾਮਾ ਹੀ ਕਰਨ ਡਈ ਸੀ, ਸਲਾਹ ਤੇ ਇਹ ਅੰਦਰੋਂ ਹੀ ਕਰਕੇ ਆਈ ਸੀ, ਤਾਂ ਤੇ ਨਵ ਮਗਰੇ ਬੁਲਾਉਣ ਆ ਗਿਆ ਸੀ।
ਭੈਣੇ, ਇੰਨਾ ਨਹੀਂ ਸੋਚੀਦਾ ਹੁੰਦਾ, ਇਹੋ ਤੇ ਇਹਨਾਂ ਦੀ ਘੁੰਮਣ ਫਿਰਨ ਦੀ ਉਮਰ ਆ। ਨਾਲੇ ਤੇਰੇ ਆਉਣ ਕਰਕੇ ਤੇ ਉਹ ਚਲ ਗਏ ਆ, ਨਹੀਂ ਤੇ ਮੈਨੂੰ ਕੱਲੀ ਨੂੰ ਛੱਡ ਕੇ ਨਹੀਂ ਜਾਂਦੇ ਉਹ ਕਿਤੇ।
ਚੰਗਾ ਭੈਣੇ, ਤੈਨੂੰ ਜਿਹੜਾ ਚਾਅ ਚੜਿਆ ਨਾ ਨਵੀਂ ਨਵੀਂ ਸੱਸ ਬਣਨ ਦਾ, ਤੇਰਾ ਛੇਤੀ ਚਾਅ ਲੱਥ ਜੂਗਾ।
ਕੋਈ ਗੱਲ ਨਹੀਂ ਭੈਣ, ਜਿੱਦਾਂ ਬਗਾਨੀਆਂ ਧੀਆਂ ਨਾਲ ਆਪਾਂ ਰਵਾਂਗੀਆਂ ਨਾ, ਉਦਾਂ ਹੀ ਉਹਨਾਂ ਸਾਡੇ ਨਾਲ ਰਹਿਣਾ ਆ।
ਚੰਗਾ ਭੈਣਾ, ਤੇਰੇ ਖਾਨੇ 'ਚ ਕੋਈ ਗੱਲ ਨਹੀਂ ਭੈਣੇ।
ਕੋਈ ਗੱਲ ਨਹੀਂ ਭੈਣ, ਪੈ ਜਾਊਗੀ ਖਾਨੇ 'ਚ ਵੀ ਗੱਲ। ਜਾ ਤੂੰ ਉੱਠ ਕੇ ਪਾਣੀ ਲੈ ਕੇ ਆ, ਮੇਰਾ ਤੇ ਬੋਲ ਬੋਲ ਕੇ ਗਲਾ ਵੀ ਸੁੱਕ ਗਿਆ ਆ।
ਚੰਗਾ ਭੈਣ, ਲਿਆਉਣੀ ਆ।
ਕਿੰਨੇ ਹੀ ਦਿਨ ਹੋ ਗਏ ਆ, ਮੰਮੀ ਮਾਸੀ ਪਿੰਡ ਗਈ ਆ। ਚੱਲ ਇਦਾਂ ਕਰਦਾ ਆ, ਅੱਜ ਫੋਨ ਲਾ ਕੇ ਪੁੱਛਦਾ ਆ ਕਿ ਤੁਸੀਂ ਕਦੋਂ ਆਉਣਾ ਆ।
ਹੈਲੋ।
ਕੀ ਗੱਲ ਮੰਮੀ, ਮਾਸੀ ਘਰੇ ਜਾ ਕੇ ਬਹਿ ਗਈ ਆ, ਘਰ ਨਹੀਂ ਮੁੜਨਾ?
ਮੈਂ ਕੀ ਕਰਨਾ ਘਰ ਆ ਕੇ, ਤੈਨੂੰ ਕਿਹੜੀ ਮਾਂ ਦੀ ਲੋੜ ਆ? ਤੈਨੂੰ ਤੇ ਬਸ ਯਾਰ ਦੋਸਤ ਹੀ ਚਾਹੀਦੀ ਆ। ਆਹ ਵੇਖ ਲੈ ਨਵ ਵੱਲ, ਨਵ ਕੁੜੀ ਵੇਖਣ ਗਿਆ ਸੀ, ਨਾਲ ਹੀ ਕੁੜੀ ਵਿਆਹ ਕੇ ਲੈ ਆ। ਤੈਨੂੰ ਤੇ ਕੁੜੀ ਕੋਈ ਹਾਂ ਵੀ ਨਹੀਂ ਕਰਦੀ।
ਉਹ ਮੰਮੀ, ਮੈਂ ਤੁਹਾਨੂੰ ਘਰੇ ਆਉਣ ਵਾਸਤੇ ਫੋਨ ਕੀਤਾ ਆ, ਨਾ ਕਿ ਤੁਹਾਡਾ ਲੈਕਚਰ ਸੁਣਨ ਵਾਸਤੇ।
ਫਿਰ ਤੂੰ ਨਾ ਹੀ ਫੋਨ ਕਰ, ਮਾਂ ਤੂੰ ਕੀ ਲੈਣਾ ਤੂੰ?
ਹੱਦ ਹੀ ਹੋਈ ਆ ਮੰਮੀ ਵਾਲੀ ਵੀ, ਕਦੇ ਵੀ ਇਹਨਾਂ ਨੇ ਕੋਈ ਚੱਜ ਦੀ ਗੱਲ ਹੀ ਨਹੀਂ ਕੀਤੀ।
ਵੇਖ ਲੋਕਾਂ ਦੇ ਨਿਆਣੇ ਕਿੰਨੇ ਸਿਆਣੇ ਆ, ਮੇਰੇ ਮੁੰਡੇ ਨੂੰ ਪਤਾ ਨਹੀਂ ਕਦੋਂ ਅਕਲ ਆਉਣੀ ਆ। ਅੱਜ ਤੇ ਮੇਰੀ ਭੈਣ ਨੇ ਵੀ ਮੇਰੀ ਗੱਲ ਤੇ ਗੌਰ ਨਹੀਂ ਕੀਤਾ। ਕੋਈ ਗੱਲ ਨਹੀਂ ਭੈਣੇ, ਜਿਸ ਨੂੰਹ ਦਾ ਤੂੰ ਇੰਨਾ ਮਾਣ ਕਰਦੀ ਹੈ ਨਾ, ਜੇ ਇਸੇ ਨੂੰਹ ਨੂੰ ਤੇਰੇ ਤੇ ਤੇਰੇ ਪੁੱਤ ਦੇ ਖਿਲਾਫ ਨਾ ਕਰਤਾ ਤੇ ਤੂੰ ਵੀ ਮੈਨੂੰ ਆਪਣੀ ਭੈਣ ਨਾ ਆਖੀ।
ਮੰਮੀ ਜੀ, ਬੈਠੇ ਹੋ?
ਹਾਂ ਪੁੱਤ, ਬੈਠੇ ਆ। ਪੁੱਤ, ਇੰਨਾ ਟਾਈਮ ਲਾਤਾ ਤੁਸੀਂ?
ਮੰਮੀ ਜੀ, ਅੱਜ ਲਾਸਟ ਸੰਡੇ ਹੀ ਤੇ ਲਾਸਟ ਸੰਡੇ ਬਾਜ਼ਾਰ ਦੇ ਵਿੱਚ ਬਹੁਤ ਜ਼ਿਆਦਾ ਭੀੜ ਹੁੰਦੀ ਆ, ਤਾਂ ਕਰਕੇ ਇੰਨਾ ਟਾਈਮ ਲੱਗ ਗਿਆ।
ਠੀਕ ਆ, ਤੇ ਲਿਆ ਪੁੱਤ ਵਿਖਾਲ ਕਿਹੜੇ ਸੂਟ ਲੈ ਕੇ ਆਈ ਆ।
ਹਾਂਜੀ ਮੰਮੀ ਜੀ। ਮੰਮੀ ਜੀ, ਆਹ ਦੋ ਸੂਟ ਤੁਹਾਡੇ ਆ।
ਤੇ ਮਾਸੀ ਜੀ, ਆਹ ਦੋ ਸੂਟ ਤੁਹਾਡੇ ਤੇ ਆਹ ਚਾਰ ਸੂਟ ਮੰਮੀ ਜੀ ਮੈਂ ਆਪਣੇ ਵਾਸਤੇ ਲੈ ਕੇ ਆਈ ਹਾਂ।
ਠੀਕ ਹੈ ਪੁੱਤ। ਪੁੱਤ, ਸੂਟ ਤੇ ਤੇਰੇ ਸੋਹਣੇ ਆ। ਕਿਉਂ ਭੈਣ, ਤੈਨੂੰ ਪਸੰਦ ਆਏ ਮੇਰੀ ਨੂੰਹ ਦੇ ਸੂਟ ਲਿਆਂਦੇ?
ਹਾਂ ਭੈਣ, ਸੋਹਣੇ ਆ ਸੂਟ, ਨਾਲੇ ਤੇਰੀ ਨੂੰਹ ਆ, ਮਾੜੇ ਕਿੱਦਾਂ ਲਿਆ ਸਕਦੀ ਸੂਟ?
ਹਾਂ ਭੈਣ, ਆਹ ਗੱਲ ਤੇ ਸਹੀ ਆ ਤੁਹਾਡੇ ਵਾਲੀ। ਕਿਰਨ ਪੁੱਤ, ਤੁਸੀਂ ਸ਼ਹਿਰੋਂ ਆਏ ਜੇ, ਥੱਕ ਗਏ ਹੋਣੇ ਜੇ, ਨਾਲੇ ਜਾ ਆਪ ਪਾਣੀ ਪੀ ਲਾ ਤੇ ਨਾਲੇ ਨਵ ਨੂੰ ਦੇ ਦੇ ਤੇ ਨਾਲੇ ਉਹਨੂੰ ਚਾਹ ਘੁੱਟ ਬਣਾ ਦੇ।
ਠੀਕ ਹੈ ਮੰਮੀ ਜੀ, ਤੇ ਤੁਸੀਂ ਚਾਹ ਪੀਓਗੇ?
ਹਾਂ ਪੁੱਤ, ਪੀ ਲਾਂਗੇ।
ਠੀਕ ਹੈ।
ਤੇ ਆਹ ਪੁੱਤ ਕੱਪੜੇ ਲੈ ਜਾ ਅੰਦਰ ਤੇ ਇਹਨਾਂ ਨੂੰ ਅਲਮਾਰੀ 'ਚ ਰੱਖ ਦੇ ਜਾ ਕੇ।
ਲਿਆਓ ਮੰਮੀ ਜੀ।
ਵੇਖਿਆ ਭੈਣੇ, ਮੈਂ ਤੈਨੂੰ ਕਿਹਾ ਸੀ ਨਾ ਤੇਰੀ ਨੂੰਹ ਬੜੀ ਤੇਜ਼ ਆ। ਮੈਂ ਤੇ ਚਲੋ ਬਗਾਨੀ ਹਾਂ, ਮੇਰੇ ਦੋ ਸੂਟ ਲਿਆਈ, ਤੇਰੇ ਵੀ ਦੋ ਸੂਟ ਲਿਆਈ ਤੇ ਆਪਣੇ ਚਾਰ ਚੁੱਕ ਲਿਆਈ ਆ।
ਫੇਰ ਕੀ ਹੋ ਗਿਆ ਭੈਣ, ਉਹ ਨਵੀਂ ਨਵੀਂ ਇਸ ਘਰ 'ਚ ਵਿਆਹ ਕੇ ਆਈ ਆ ਤੇ ਜੇ ਉਹ ਚਾਰ ਸੂਟ ਲੈ ਆਈ ਆ ਤੇ ਫੇਰ ਕਿਹੜੀ ਵੱਡੀ ਗੱਲ ਹੋ ਗਈ ਆ?
ਭੈਣੇ, ਤੂੰ ਨਹੀਂ ਜਾਣਦੀ, ਅੱਜ ਕੱਲ੍ਹ ਦੀਆਂ ਇਹੋ ਹੀ ਚਾਹੁੰਦੀਆਂ ਨੇ ਪੇਕੇ ਤੇ ਸਹੁਰੇ ਉਹਨਾਂ ਦਾ ਰਾਜ ਚੱਲੇ। ਨਾਲੇ ਆਹ ਜਿਹੜੀ ਆਪਣੀ ਨੂੰਹ ਦੀਆਂ ਤੂੰ ਸਿਫਤਾਂ ਕਰਦੀ ਫਿਰਨੀ ਹੈ ਨਾ, ਤੂੰ ਆਪਣੇ ਮੂੰਹ ਹੀ ਭੰਡੀਆਂ ਕਰਨੀਆਂ ਕਰਨੀਆਂ ਨੇ ਜਦੋਂ ਮੈਂ ਤੇਰੇ ਅੱਗੇ ਬੋਲੀ।
ਕੋਈ ਗੱਲ ਨਹੀਂ ਭੈਣੇ, ਜਿੱਦਾਂ ਦੀ ਨਿਗਾਹ ਨਾਲ ਅਸੀਂ ਉਹਨੂੰ ਵੇਖਾਂਗੇ ਨਾ, ਉਹਨੇ ਸਾਨੂੰ ਉਦਾਂ ਦੀ ਲੱਗਣਾ ਆ। ਨਾਲੇ ਜਿੱਦਾਂ ਦੀ ਮੇਰੀ ਧੀ ਆ ਨਾ ਮੇਰੇ ਵਾਸਤੇ, ਉਦਾਂ ਦੀ ਇਹ ਆ ਮੇਰੇ ਲਈ।
ਨੂੰਹਾਂ ਵੀ ਕਦੀ ਧੀਆਂ ਬਣੀਆਂ ਨੇ, ਮੈਂ ਤੇ ਤੈਨੂੰ ਸਮਝਾ ਦਿੱਤਾ, ਅੱਗੋਂ ਤੇਰੀ ਮਰਜ਼ੀ।
ਪਤਾ ਨਹੀਂ ਇਹਦੀ ਘਰ ਪਾੜਨ ਦੀ ਆਦਤ ਕਦੋਂ ਜਾਣੀ ਆ।
ਮੇਰੀ ਭੈਣ ਨੇ ਤੇ ਮੇਰੀ ਸੁਣੀ ਨਹੀਂ, ਕੀ ਪਤਾ ਕਿਰਨ ਹੀ ਸੁਣ ਲੇ। ਚੱਲ ਵੇਖਨੀ ਆ ਜਾ ਕੇ ਕਿੰਨੀ ਕੁ ਕੰਨਾਂ ਦੀ ਕੱਚੀ ਆ। ਕਿਰਨ, ਬੈਠੀ ਆ ਪੁੱਤ?
ਹਾਂਜੀ ਮਾਸੀ ਜੀ, ਬੈਠੀ ਆ, ਆ ਜਾਓ ਤੁਸੀਂ ਵੀ ਬਹਿ ਜਾਓ।
ਪੁੱਤ, ਜਿਹੜੇ ਤੁਸੀਂ ਕੱਲ ਸੂਟ ਲਿਆਂਦੇ ਸੀ ਨਾ, ਮੈਨੂੰ ਬੜੇ ਹੀ ਸੋਹਣੇ ਲੱਗੇ, ਪਰ ਤੇਰੀ ਸੱਸ ਨੂੰ।
ਕੀ ਗੱਲ ਮਾਸੀ ਜੀ, ਤੁਸੀਂ ਬੋਲਦੇ ਬੋਲਦੇ ਚੁੱਪ ਕਿਉਂ ਹੋ ਗਏ? ਕੀ ਮੰਮੀ ਨੂੰ?
ਛੱਡ ਪੁੱਤ, ਹੈਗੀ ਤੇ ਭਾਵੇਂ ਉਹ ਮੇਰੀ ਭੈਣ ਆ, ਪਰ ਤੈਨੂੰ ਨਹੀਂ ਪਤਾ, ਉਹ ਥੋੜੀ ਨਖਰੇ ਵਾਲੀ ਆ।
ਨਖਰੇ ਵਾਲੀ ਆ? ਕੀ ਗੱਲ ਮਾਸੀ ਜੀ, ਕੀ ਕਹਿੰਦੇ ਸੀ ਮੰਮੀ ਮੇਰੇ ਬਾਰੇ?
ਛੱਡ ਪੁੱਤ, ਉਹਦਾ ਤੇ ਸੁਭਾਅ ਹੀ ਇਦਾਂ ਦਾ। ਮੈਂ ਤੇ ਤੇਰੇ ਕੋਲ ਤਾਂ ਆਈ ਹਾਂ, ਵਿੱਕੇ ਵਾਸਤੇ ਕੋਈ ਕੁੜੀ ਲੱਭ ਆਪਣੇ ਰਿਸ਼ਤੇਦਾਰਾਂ ਵਿੱਚ, ਉਹਦਾ ਵੀ ਵਿਆਹ ਹੋ ਜੇ ਤੇ ਮੈਂ ਵੀ ਕਿਤੇ ਨਿਹਾਲ ਹੋ ਜਾਵਾਂ।
ਕੋਈ ਗੱਲ ਨੀ ਮਾਸੀ ਜੀ, ਰਿਸ਼ਤਾ ਤੇ ਮੈਂ ਲੱਭ ਦਾਂਗੀ, ਪਰ ਤੁਸੀਂ ਗੱਲ ਨੂੰ ਪੂਰਾ ਨਹੀਂ ਕੀਤਾ। ਕੀ ਕਹਿੰਦੇ ਸੀ ਮੰਮੀ ਜੀ ਮੇਰੇ ਬਾਰੇ?
ਪੁੱਤ, ਜੇ ਤੂੰ ਇੰਨਾ ਕਹਿਨੀ ਆ ਨਾ, ਮੈਂ ਤੈਨੂੰ ਦੱਸ ਹੀ ਦੇਨੀ ਆ। ਤੂੰ ਕੱਲ ਚਾਰ ਸੂਟ ਲਿਆਈ ਸੀ ਆਪਣੇ ਵਾਸਤੇ, ਉਹਦੇ ਵਾਸਤੇ ਤੂੰ ਦੋ ਲਿਆਈ, ਇਸੇ ਗੱਲ ਤੋਂ ਉਹ ਗੁੱਸਾ ਕਰ ਗਈ ਆ।
ਪਰ ਮਾਸੀ ਜੀ, ਮੈਨੂੰ ਤੇ ਕਿਸੇ ਗੱਲ ਤੋਂ ਪਤਾ ਨਹੀਂ ਲੱਗਾ ਕਿ ਮੰਮੀ ਜੀ ਨੇ ਗੁੱਸਾ ਕੀਤਾ ਵਾ।
ਪੁੱਤ, ਉਹਨੂੰ ਗੁੱਸਾ ਲੱਗਾ ਤਾਂ ਹੀ ਉਹਨੇ ਮੇਰੇ ਨਾਲ ਗੱਲ ਕੀਤੀ। ਨਾਲੇ ਪੁੱਤ, ਤੂੰ ਇਸ ਘਰ ਦੇ ਵਿੱਚ ਨਵੀਂ ਨਵੀਂ ਵਿਆਹੀ ਆਈ ਆ, ਤੈਨੂੰ ਸਾਰੇ ਜੀਆਂ ਦਾ ਪਤਾ ਹੋਣਾ ਚਾਹੀਦਾ ਵੀ ਕਿਹਦਾ ਸੁਭਾਅ ਕਿੱਦਾਂ ਦਾ।
ਪਰ ਮਾਸੀ ਜੀ, ਜੇ ਮੰਮੀ ਨੂੰ ਮੇਰੀ ਕਿਸੇ ਗੱਲ ਦਾ ਗੁੱਸਾ ਲੱਗਾ ਹੁੰਦਾ ਤੇ ਉਹਨਾਂ ਨੇ ਮੇਰੇ ਨਾਲ ਗੱਲ ਕਰ ਦੇਣੀ ਸੀ।
ਪੁੱਤ, ਇਹ ਤੇ ਕੁਝ ਵੀ ਨਹੀਂ, ਤੈਨੂੰ ਇਹ ਗੱਲ ਦਾ ਪਤਾ ਤੈਨੂੰ ਇਹ ਚੁੰਨੀ ਚੜਾ ਕਰਕੇ ਕਿਉਂ ਲਿਆਏ?
ਨਹੀਂ ਮਾਸੀ ਜੀ, ਮੈਨੂੰ ਤੇ ਕਿਸੇ ਗੱਲ ਦਾ ਨਹੀਂ ਪਤਾ। ਮੈਨੂੰ ਤਾਂ ਸਿਰਫ ਇੰਨਾ ਦੱਸਿਆ ਸੀ ਕਿ ਮੰਮੀ ਦੀ ਤਬੀਅਤ ਠੀਕ ਨਹੀਂ ਰਹਿੰਦੀ, ਤਾਂ ਕਰਕੇ ਇਹਨਾਂ ਨੇ ਛੇਤੀ ਵਿਆਹ ਕੀਤਾ ਵਾ।
ਜਾ ਨੀ ਧੀਏ, ਫੇਰ ਤੇ ਪਤਾ ਨਹੀਂ ਇਹਨਾਂ ਨੇ ਕਿੰਨੇ ਕੁ ਧੋਖੇ ਕੀਤੇ ਹੋਣੇ ਤੇਰੇ ਨਾਲ।
ਧੋਖੇ ਕੀਤੇ ਹੋਣੇ ਆ? ਕੀ ਮਤਲਬ ਮਾਸੀ ਜੀ ਤੁਹਾਡਾ? ਮੈਂ ਸਮਝੀ ਨਹੀਂ ਕੁਝ।
ਪੁੱਤ, ਤੁਹਾਨੂੰ ਵਿਚੋਲੇ ਨੇ ਨਹੀਂ ਦੱਸਿਆ, ਵਿਚੋਲਾ ਵੀ ਤਾਂ ਦੱਸਦਾ ਜੇ ਇਹਨਾਂ ਨੇ ਕਿਹਾ ਹੁੰਦਾ।
ਮਾਸੀ ਜੀ, ਕੀ ਬੁਝਾਰਤਾਂ ਜੀ ਪਾਈ ਜਾਣ ਡਏ ਹੋ? ਮੈਨੂੰ ਸਾਫ਼-ਸਾਫ਼ ਗੱਲ ਦੱਸੋ, ਗੱਲ ਕੀ ਆ?
ਪੁੱਤ, ਭੈਣ ਜਿਹੜੀ ਮੇਰੀ ਬਿਮਾਰ ਸੀ ਉਹ ਤੇ ਹੈ ਹੀ, ਅਸਲ 'ਚ ਗੱਲ ਇਹ ਹੈ ਕਿ ਨਵ ਦੇ ਰਿਸ਼ਤੇ ਤਿੰਨ ਚਾਰ ਜਗ੍ਹਾ ਟੁੱਟ ਗਏ ਸੀ, ਅੱਗੇ ਕੁੜੀਆਂ ਵੱਲੋਂ ਨਾ ਹੋ ਗਈ ਸੀ ਤੇ ਡਰ ਗਏ ਸੀ। ਇਹਨਾਂ ਨੇ ਸੋਚਿਆ ਕਿਤੇ ਇਧਰੋਂ ਵੀ ਨਾ ਨਾ ਹੋ ਜੇ, ਤਾਂ ਕਰਕੇ ਤੈਨੂੰ ਛੇਤੀ ਵਿਆਹ ਲਿਆਏ ਆ।
ਪਰ ਮਾਸੀ ਜੀ, ਨਵ ਨੂੰ ਕਿਹੜੀ ਗੱਲੋਂ ਰਿਸ਼ਤੇ ਦਾ ਨਾ ਹੁੰਦੀ ਸੀ? ਇਹ ਗੱਲ ਤੇ ਤੁਸੀਂ ਦੱਸੀ ਨਹੀਂ ਮੈਨੂੰ।
ਪੁੱਤ, ਮੈਂ ਉੜਦੀ ਉੜਦੀ ਗੱਲ ਸੁਣੀ ਸੀ, ਨਵ ਕਿਤੇ ਮਾੜੀ ਸੰਗਤ 'ਚ ਪੈ ਗਿਆ ਸੀ। ਇਹ ਤੇ ਪਤਾ ਨਹੀਂ ਨਵ ਨੂੰ ਕਿੱਥੇ ਕਿੱਥੇ ਲੈ ਕੇ ਗਏ ਸੀ, ਫੇਰ ਜਾ ਕੇ ਸੁਧਰਿਆ ਸੀ।
ਪਰ ਮਾਸੀ ਜੀ, ਸਾਨੂੰ ਇਸ ਗੱਲ ਬਾਰੇ ਕੁਝ ਪਤਾ ਨਹੀਂ ਤੇ ਨਾ ਹੀ ਕਿਸੇ ਨੇ ਦੱਸਿਆ ਸੀ।
ਪੁੱਤ, ਮੈਂ ਕਿਸੇ ਬਗਾਨੀ ਧੀ ਦੀ ਜ਼ਿੰਦਗੀ ਨਹੀਂ ਖਰਾਬ ਕਰਨਾ ਚਾਹੁੰਦੀ, ਮੈਂ ਤਾਂ ਕਰਕੇ ਤੈਨੂੰ ਨਹੀਂ ਦੱਸਿਆ। ਬਾਕੀ ਤੂੰ ਮੇਰਾ ਨਾਂ ਨਾ ਲਈ ਕਿਸੇ ਸਾਹਮਣੇ, ਤੈਨੂੰ ਪਤਾ ਮੇਰੀ ਭੈਣ ਦਾ ਘਰ ਆ, ਮੈਂ ਆਪਣੀ ਭੈਣ ਨਾਲ ਤੇ ਨਹੀਂ ਤੋੜ ਸਕਦੀ।
ਮਾਸੀ ਨੇ ਕਰਤਾ ਉਹੋ ਹੀ ਕੰਮ ਜਿਹਦਾ ਡਰ ਸੀ। ਇਹ ਲੋਕਾਂ ਦੇ ਘਰ ਪਾੜਨ ਦੀ ਆਦਤਾਂ ਤੋਂ ਬਾਜ ਨਹੀਂ ਆਉਂਦੀ। ਪਤਾ ਨਹੀਂ ਹੁਣ ਅੱਗੇ ਕੀ ਬਣਦਾ ਆ। ਚੱਲ ਕੋਈ ਗੱਲ ਨਹੀਂ, ਵੇਖੀ ਜਾਏਗੀ ਜੋ ਹੋਏਗੀ। ਮਾਸੀ ਨੇ ਤੇ ਕਰਤਾ ਪਰ ਆਪਣਾ ਕੰਮ। ਮੰਮੀ, ਆਹ ਗੱਲਬਾਤ ਆ ਸਾਰੀ, ਤੇ ਹੁਣ ਤੁਸੀਂ ਆਪ ਹੀ ਦੱਸੋ ਵੀ ਕੀ ਕਰਨਾ ਆ।
ਪੁੱਤ, ਮੇਰੀ ਭੈਣ ਲੋਕਾਂ ਦੇ ਘਰ ਖਰਾਬ ਕਰਦੀ ਹੁੰਦੀ ਸੀ, ਇਸ ਗੱਲ ਦਾ ਤੇ ਮੈਨੂੰ ਪਤਾ ਸੀ, ਪਰ ਮੈਂ ਇਹ ਗੱਲ ਕਦੀ ਸੁਪਨੇ 'ਚ ਵੀ ਨਹੀਂ ਸੀ ਸੋਚੀ ਵੀ ਮੇਰੀ ਭੈਣ ਮੇਰੇ ਪੁੱਤ ਦਾ ਘਰ ਖਰਾਬ ਕਰੇਗੀ।
ਮੰਮੀ, ਜਿਹੜੇ ਬੰਦੇ ਨੂੰ ਜਿੱਦਾਂ ਦਾ ਕੰਮ ਕਰਨ ਦੀ ਆਦਤ ਪੈ ਜੇ ਨਾ, ਉਹ ਉਹਨੇ ਕੰਮ ਕਰ ਹੀ ਦੇਣਾ ਹੁੰਦਾ ਆ, ਫਿਰ ਉਹ ਆਪਣਾ ਪਰਾਇਆ ਨਹੀਂ ਵੇਂਦਾ ਹੁੰਦਾ। ਬਸ ਤੁਸੀਂ ਮੈਨੂੰ ਇਸ ਗੱਲ ਦਾ ਜਵਾਬ ਦਿਓ ਵੀ ਮਾਸੀ ਨੇ ਜਿਹੜਾ ਕੰਮ ਕਰਤਾ ਆ, ਹੁਣ ਇਹਦਾ ਆਪਾਂ ਹੱਲ ਕੀ ਕੱਢਣਾ ਆ?
ਪੁੱਤ, ਹੱਲ ਕੀ ਕੱਢਣਾ ਆ? ਜਿਹੜਾ ਤੈਨੂੰ ਮੈਂ ਕੰਮ ਕਿਹਾ ਨਾ, ਤੂੰ ਬਸ ਉਹੋ ਹੀ ਕਰ। ਕਿਰਨ ਤੈਨੂੰ ਜੋ ਮਰਜ਼ੀ ਕਹੀ ਜਾਏ, ਪਰ ਤੂੰ ਉਹਦੇ ਅੱਗੋਂ ਬੋਲਣਾ ਨਹੀਂ।
ਠੀਕ ਆ ਮੰਮੀ ਜੀ।
ਮੰਮੀ ਜੀ, ਜੇ ਤੁਹਾਨੂੰ ਸੂਟਾਂ ਵਾਲੀ ਗੱਲ ਤੋਂ ਕੋਈ ਇਤਰਾਜ਼ ਸੀ ਕਿ ਮੈਂ ਆਪਣੇ ਵਾਸਤੇ ਚਾਰ ਲੈ ਕੇ ਆਈ ਆ ਤੇ ਤੁਹਾਡੇ ਵਾਸਤੇ ਦੋ, ਤੇ ਤੁਸੀਂ ਮੇਰੇ ਨਾਲ ਗੱਲ ਕਰ ਲੈਂਦੇ। ਤੁਸੀਂ ਮਾਸੀ ਸਾਹਿਬ ਨੇ ਮੇਰੀ ਬਦਨਾਮੀ ਕਿਉਂ ਕੀਤੀ?
ਪੁੱਤ, ਮੈਂ ਤੇ ਤੈਨੂੰ ਕੁਝ ਵੀ ਨਹੀਂ ਕਿਹਾ, ਤੂੰ ਤੇ ਬੜੇ ਸੋਹਣੇ ਸੂਟ ਲੈ ਕੇ ਆਈ ਆ। ਨਾਲੇ ਜੇ ਤੈਨੂੰ ਮੈਂ ਕੁਝ ਕਹਿਣਾ ਹੁੰਦਾ ਤੇ ਮੈਂ ਤੈਨੂੰ ਤੇਰੇ ਮੂੰਹ ਤੇ ਹੀ ਕਹਿ ਦੇਣਾ ਸੀ।
ਮੰਮੀ ਜੀ, ਬੰਦੇ ਦੀ ਚੁਗਲੀ ਉਹਦੀ ਪਿੱਠ ਪਿੱਛੇ ਹੁੰਦੀ ਆ, ਨਾ ਕਿ ਉਹਦੇ ਮੂੰਹ ਤੇ। ਨਾਲੇ ਨਵ, ਤੁਸੀਂ ਸਾਰਾ ਦਿਨ ਆਪਣੀ ਮਾਂ ਲਾਗੇ ਬਹਿ ਕੇ ਇਹੋ ਸਕੀਮਾਂ ਲਾਉਂਦੇ ਰਹਿੰਦੇ ਜੇ ਕਿ ਕਿਰਨ ਨੂੰ ਹੋਰ ਪਾਗਲ ਕਿਵੇਂ ਬਣਾਉਣਾ ਵਾ।
ਕਿਰਨ, ਤੂੰ ਮੰਮੀ ਨੂੰ ਬੋਲੀ ਜਾਨੀ ਆ ਤੇ ਮੈਂ ਚੁੱਪ ਕਰਕੇ ਸੁਣ ਡਿਆ ਆ, ਪਰ ਤੂੰ ਮੈਨੂੰ ਕਿਹੜੀ ਗੱਲੋਂ ਬੋਲੀ ਜਾਣ ਡਈ ਆ? ਮੈਂ ਤੈਨੂੰ ਕਿਉਂ ਕਿਹਾ ਆ? ਨਾਲੇ ਆ ਤੂੰ ਕਿਹਨੂੰ ਪਾਗਲ ਬਣਾਉਂਦੀਆਂ ਗੱਲਾਂ ਕਰੀ ਜਾਣ ਡਈ ਆ?
ਮੰਮੀ ਜੀ, ਤੁਸੀਂ ਆਪਣੇ ਵਿਗੜੇ ਹੋਏ ਪੁੱਤ ਦਾ ਘਰ ਵਸਾਉਣ ਲਈ ਸਾਡੇ ਤੋਂ ਐਡੀ ਵੱਡੀ ਗੱਲ ਲੁਕਾ ਕੇ ਰੱਖੀ ਕਿ ਨਾ ਮਾੜੀ ਸੰਗਤ 'ਚ ਪੈ ਗਈ ਸੀ।
ਕਿਰਨ, ਥੋੜਾ ਜਿਹਾ ਹਿਸਾਬ ਨਾਲ ਗੱਲ ਕਰ। ਇਹ ਤੇ ਮੰਮੀ ਸਾਹਮਣੇ ਬੈਠਿਆ ਤੇ ਮੈਂ ਤੇਰੀਆਂ ਗੱਲਾਂ ਬਰਦਾਸ਼ਤ ਕਰੀ ਜਾਣਾ ਆ। ਨਾਲੇ ਆ ਜਿਹੜੇ ਤੂੰ ਵਿਗੜੇ ਦਾ ਟੈਗ ਮੇਰੇ ਤੇ ਲਾਉਣ ਡਈ ਆ ਨਾ ਵੀ ਮੈਂ ਵਿਗੜੈਲ ਆ, ਪਿੰਡ ਦੇ ਵਿੱਚ ਜਿੰਨੂੰ ਮਰਜ਼ੀ ਜਾ ਕੇ ਪੁੱਛ ਲਾ, ਜੇ ਕੋਈ ਮੇਰੇ ਬਾਰੇ ਮਾੜਾ ਕਹਿ ਜਾਊਗਾ ਨਾ ਤੇ ਫਿਰ ਮੇਰੇ ਨਾਲ ਗੱਲ ਕਰੀ। ਲੱਗੀ ਸਮਝ?
ਮੇਰੇ ਸਾਹਮਣੇ ਆਪਣੀ ਨੂੰਹ ਦੀਆਂ ਸਿਫਤਾਂ ਕਰਦੀ ਥੱਕਦੀ ਨਹੀਂ, ਹੁਣ ਪਤਾ ਲੱਗੂ ਇਹਨੂੰ।
ਪੁੱਤ, ਤੂੰ ਸ਼ਾਂਤ ਰਹਿ, ਮੈਨੂੰ ਸਾਰਾ ਪਤਾ ਹੈ ਕਿਹਦੀਆਂ ਗੱਲਾਂ ਚ ਆਣ ਕੇ ਬੋਲਣ ਡਈ ਆ। ਨਾਲੇ ਕਿਰਨ ਪੁੱਤ, ਜੇ ਤੈਨੂੰ ਸਾਡੇ ਤੇ ਨਹੀਂ ਨਾ ਯਕੀਨ ਤੇ ਤੂੰ ਸਾਡੇ ਬਾਰੇ ਪਿੰਡ 'ਚ ਜਾ ਕੇ ਜਿਹਨੂੰ ਮਰਜ਼ੀ ਪੁੱਛ ਲਾ। ਜੇ ਕੋਈ ਸਾਨੂੰ ਮਾੜਾ ਕਹਿ ਦੇਗਾ ਨਾ, ਫਿਰ ਅਸੀਂ ਨੀਵੇਂ ਥਾਂ ਤੇ ਬਹਿਣ ਨੂੰ ਤਿਆਰ ਆ।
ਮੰਮੀ ਜੀ, ਜੇ ਇਹ ਗੱਲ ਆ ਤੇ ਮਾਸੀ ਜੀ ਨੇ ਮੈਨੂੰ ਏਦਾਂ ਕਿਉਂ ਕਿਹਾ ਕਿ ਨਵ ਨੂੰ ਤਿੰਨ ਚਾਰ ਰਿਸ਼ਤਿਆਂ ਤੋਂ ਪਹਿਲਾਂ ਨਾ ਹੋ ਗਈ ਸੀ?
ਕਿਰਨ, ਤੇਰੀ ਇਸ ਗੱਲ ਦਾ ਜਵਾਬ ਤੈਨੂੰ ਮੈਂ ਦਿੰਨਾ ਆ। ਕੁੜੀ ਵਾਲੇ ਨੇ ਸਾਨੂੰ ਜਵਾਬ ਨਹੀਂ ਦਿੱਤਾ, ਅਸੀਂ ਕੁੜੀ ਵਾਲਿਆਂ ਦੇ ਰਿਸ਼ਤੇ ਛੱਡੇ ਸੀ। ਤੇ ਵਜ੍ਹਾ ਵਿੱਚ ਕੀ ਦੱਸਾਂ ਤੈਨੂੰ? ਕਿਤੇ ਤੇ ਕੁੜੀ ਵਾਲੇ ਕਹਿੰਦੇ ਸੀ ਵੀ ਆਪਣਾ ਘਰ-ਬਾਰ ਛੱਡ ਕੇ ਤੇ ਤੁਸੀਂ ਸ਼ਹਿਰ ਆਣ ਕੇ ਕੋਠੀ ਪਾਓ, ਤੇ ਕੋਈ ਕਹਿੰਦਾ ਸੀ ਵੀ ਸਾਨੂੰ ਵੱਡੀਆਂ ਵੱਡੀਆਂ ਗੱਡੀਆਂ ਕਾਰਾਂ ਵਾਲੇ ਚਾਹੀਦੇ ਆ। ਤੇ ਹੁਣ ਤੂੰ ਆਪ ਹੀ ਦੱਸ ਵੀ ਜਿਹੜੇ ਪਹਿਲਾਂ ਹੀ ਇੰਨੀਆਂ ਗੱਲਾਂ ਕਹਿਣ ਡੇ ਸੀ ਤੇ ਉਹਨਾਂ ਦੀਆਂ ਕੁੜੀਆਂ ਨੂੰ ਆਪਾਂ ਘਰ ਦੀਆਂ ਨੂੰਹਾਂ ਬਣਾ ਲੈਂਦੇ।
ਪਰ ਮੰਮੀ ਜੀ, ਮਾਸੀ ਨੇ ਤੇ ਮੈਨੂੰ ਹੋਰ ਹੀ ਕੁਝ ਕਿਹਾ ਸੀ, ਉਹਨਾਂ ਨੇ ਏਦਾਂ ਕਿਉਂ ਕਿਹਾ ਫਿਰ?
ਭਾਬੀ ਜੀ, ਤੁਹਾਨੂੰ ਮੈਂ ਦੱਸਦਾ ਆ ਕਿ ਮੇਰੀ ਮੰਮੀ ਨੇ ਤੁਹਾਨੂੰ ਇਹ ਸਭ ਕੁਝ ਕਿਉਂ ਪੜ੍ਹਾਇਆ ਆ।
ਬੇ ਤੂੰ ਕੀ ਇੱਥੇ ਲੈਣ ਆਇਆ ਵਾ? ਤੂੰ ਵੀ ਇਹਨਾਂ ਨਾਲ ਰਲ ਕੇ ਮਾਂ ਆਪਣੀ ਨੂੰ ਭੰਡਣ ਲੱਗਾ ਵਾ। ਭੈਣੇ, ਮੈਂ ਤੈਨੂੰ ਕਿਹਾ ਸੀ ਨਾ ਤੇਰੀ ਨੂੰਹ ਬੜੀ ਤੇਜ਼ ਆ, ਵੇਖ ਲੈ ਮੈਨੂੰ ਹੁਣ ਬਦਨਾਮ ਕਰਨ ਤੇ ਆ ਗਈ ਆ।
ਮੰਮੀ ਜੀ, ਤੁਸੀਂ ਆਪਣੀ ਆਦਤ ਤੋਂ ਮਜਬੂਰ ਹੋ ਗਏ ਜੇ, ਤੁਸੀਂ ਨਹੀਂ ਸੁਧਰ ਸਕਦੇ। ਪਹਿਲਾਂ ਤੇ ਤੁਸੀਂ ਪਿੰਡ 'ਚ ਲੋਕਾਂ ਦੇ ਘਰ ਬਰਬਾਦ ਕਰਦੇ ਰਹੇ ਹੋ ਤੇ ਹੁਣ ਆਪਣੀ ਭੈਣ ਦਾ ਹੀ ਘਰ ਬਰਬਾਦ ਕਰਨ ਤੇ ਆ ਗਏ ਹੋ, ਤੁਸੀਂ ਉਹਨੂੰ ਵੀ ਨਹੀਂ ਛੱਡਿਆ।
ਵੇ ਤੂੰ ਇਹਨਾਂ ਦਾ ਪੁੱਤ ਆ ਕਿ ਮੇਰਾ ਪੁੱਤ ਆ ਜਿਹੜਾ ਤੂੰ ਇਹਨਾਂ ਦਾ ਪੱਖ ਪੂਰੀ ਜਾਣ ਡਿਆ ਵਾ?
ਮੰਮੀ ਜੀ, ਮੈਂ ਕਿਸੇ ਦਾ ਪੱਖ ਨਹੀਂ ਪੂਰਦਾ, ਪਰ ਤੁਸੀਂ ਇੱਕ ਵਾਰ ਆਪ ਹੀ ਵੇਖੋ, ਤੁਸੀਂ ਤੇ ਆਪਣੀ ਸਗੀ ਭੈਣ ਦਾ ਘਰ ਬਰਬਾਦ ਕਰਨ ਤੇ ਆ ਗਏ ਹੋ, ਹੋਰ ਤੇ ਲੋਕਾਂ ਦੀ ਗੱਲ ਹੀ ਬੜੀ ਦੂਰ ਦੀ ਆ। ਸ਼ਾਇਦ ਮੰਮੀ ਜੀ ਰੱਬ ਮੇਰਾ ਇਸੇ ਕਰਕੇ ਵਿਆਹ ਹੀ ਨਹੀਂ ਹੋਣ ਦੇਣ ਡਿਆ ਕਿ ਤੁਸੀਂ ਤੇ ਲੋਕਾਂ ਦੇ ਘਰ ਨਹੀਂ ਛੱਡਦੇ, ਕੀ ਪਤਾ ਤੁਸੀਂ ਆਪਣੇ ਘਰ ਵੀ ਇਹੋ ਕੁਝ ਨਹੀਂ ਕਰਨਾ।
ਕਿਰਨ, ਹੋਰ ਵੀ ਸਫਾਈ ਕੋਈ ਦੇਣ ਦੀ ਲੋੜ ਹੈਗੀ ਆ ਕਿ ਜਾਂ ਇੰਨੀ ਬਹੁਤ ਆ? ਆ ਜਿਹੜੀ ਮਾਸੀ ਦੀਆਂ ਤੂੰ ਗੱਲਾਂ ਕਰਨ ਡਈ ਆ ਨਾ, ਉਹ ਸਾਡੇ ਸਾਰਿਆਂ ਦੇ ਸਾਹਮਣੇ ਤੈਨੂੰ ਬਦਨਾਮ ਕਰਨ ਤੇ ਲੱਗੀ ਆ, ਤੈਨੂੰ ਮਾੜਾ ਬਣਾਉਣ ਤੇ ਲੱਗੀ ਆ। ਤੂੰ ਗੱਲਾਂ ਕਰਨ ਡਈ ਆ ਮਾਸੀ ਦੀਆਂ, ਵੇਖ ਲਿਆ ਹੀ ਹੁਣ।
ਭੈਣੇ, ਤੈਨੂੰ ਮੇਰੇ ਪੁੱਤ ਦਾ ਘਰ ਹੀ ਲੱਭਾ ਸੀ ਖਰਾਬ ਕਰਨ ਵਾਸਤੇ? ਉਹ ਤੇ ਜੇ ਨਵ ਤੇਰੀਆਂ ਤੇ ਕਿਰਨ ਦੀਆਂ ਨਾ ਗੱਲਾਂ ਸੁਣਦਾ ਤੇ ਤੂੰ ਤੇ ਨਵ ਦਾ ਘਰ ਖਰਾਬ ਕਰ ਹੀ ਦੇਣਾ ਸੀ।
ਚੱਲ ਮੰਮੀ, ਜੇ ਹੁਣ ਤੈਨੂੰ ਮਾੜੀ ਮੋਟੀ ਵੀ ਸਮਝ ਆ ਗਈ ਆ ਨਾ ਤੇ ਆਪਣੇ ਘਰ ਨੂੰ ਵਾਪਸ ਆ ਜਾ।
ਮਾਸੀ ਜੀ, ਮਾਸੀ ਦਾ ਰਿਸ਼ਤਾ ਜਿਹੜਾ ਵਾ ਮਾਂ ਦੇ ਬਰਾਬਰ ਹੁੰਦਾ ਵਾ, ਤੇ ਜੇ ਮਾਂ ਹੀ ਆਪਣੇ ਪੁੱਤ ਦਾ ਘਰ ਪਟਣ ਤੇ ਆ ਜੇ, ਫਿਰ ਤੇ ਲੋਕਾਂ ਦਾ ਵਿਸ਼ਵਾਸ ਹੀ ਉੱਡ ਜਾਣਾ ਰਿਸ਼ਤਿਆਂ ਤੋਂ। ਇਹ ਤੇ ਨਵ ਤੇ ਮੰਮੀ ਚੰਗੇ ਨੇ, ਜਿਨ੍ਹਾਂ ਅੱਗੋਂ ਮੈਂ ਇੰਨਾ ਬੋਲੀ ਤੇ ਇਹਨਾਂ ਨੇ ਮੈਨੂੰ ਕੁਝ ਨਹੀਂ ਕਿਹਾ, ਨਹੀਂ ਤੇ ਮੇਰਾ ਪਤਾ ਨਹੀਂ ਕੀ ਬਣਨਾ ਸੀ।
ਭਾਬੀ, ਜਿਹੜੇ ਦੂਸਰਿਆਂ ਦਾ ਘਰ ਬਰਬਾਦ ਕਰਦੇ ਆ ਨਾ, ਉਹਨਾਂ ਦੇ ਆਪਣੇ ਘਰ ਵੀ ਨਹੀਂ ਵੱਸਦੇ ਹੁੰਦੇ। ਸ਼ਾਇਦ ਇਸੇ ਕਰਕੇ ਅੱਜ ਮੇਰੀ ਮਾਂ ਦੇ ਕੀਤੇ ਦੀ ਸਜ਼ਾ ਮੈਨੂੰ ਮਿਲਦੀ ਆ। ਮੰਮੀ ਜੀ, ਅਜੇ ਵੀ ਤੁਹਾਡੇ ਕੋਲ ਟਾਈਮ ਹੈਗਾ ਜੇ, ਆਪਣੀਆਂ ਹਰਕਤਾਂ ਤੋਂ ਬਾਜ਼ ਆ ਜਾਓ।
ਬਸ ਕਰ ਪੁੱਤ, ਮੈਨੂੰ ਹੋਰ ਸ਼ਰਮਿੰਦਾ ਨਾ ਕਰ। ਪਹਿਲੋਂ ਹੀ ਤੁਹਾਡੀਆਂ ਗੱਲਾਂ ਸੁਣ ਕੇ ਮੈਂ ਸ਼ਰਮਿੰਦਾ ਵਾਂ। ਭੈਣੇ, ਹੋ ਸਕੇ ਤੇ ਮੈਨੂੰ ਮਾਫ ਕਰ ਦੀ। ਜਾਣੇ ਅਣਜਾਣੇ ਵਿੱਚ ਮੈਂ ਆਪਣੀ ਭੈਣ ਦੇ ਪੁੱਤ ਦਾ ਘਰ ਖਰਾਬ ਕਰਨ ਲੱਗੀ ਹਾਂ।
ਭੈਣੇ, ਤੂੰ ਮੇਰੇ ਕੋਲੋਂ ਮਾਫੀ ਦੀ ਆਸ ਨਾ ਰੱਖ, ਮੈਨੂੰ ਪਤਾ ਤੂੰ ਆਪਣੀਆਂ ਹਰਕਤਾਂ ਤੋਂ ਬਾਜ਼ ਨਹੀਂ ਆ ਸਕਦੀ। ਕਹਿਣ ਨੂੰ ਤਾਂ ਤੂੰ ਮੇਰੀ ਭੈਣ ਆ, ਪਰ ਜੋ ਕੁਝ ਤੂੰ ਅੱਜ ਕੀਤਾ ਵਾ ਨਾ, ਇਹਦੇ ਨਾਲ ਤੂੰ ਭੈਣ ਦੇ ਰਿਸ਼ਤੇ ਨੂੰ ਬਦਨਾਮ ਕਰਤਾ ਆ।
ਭੈਣੇ, ਮੈਨੂੰ ਪਤਾ ਮੇਰੀ ਗਲਤੀ ਜਿਹੜੀ ਮਾਫੀ ਯੋਗ ਨਹੀਂ ਹੈਗੀ, ਪਰ ਹੋ ਸਕੇ ਤੇ ਮੈਨੂੰ ਮਾਫ ਕਰ ਦੀ। ਚੱਲ ਪੁੱਤ, ਚੱਲੀਏ।
ਚਲੋ ਮੰਮੀ।
ਮੰਮੀ ਜੀ, ਨਵ, ਤੁਸੀਂ ਮੈਨੂੰ ਮਾਫ ਕਰ ਦਿਓ, ਮੈਂ ਐਵੇਂ ਮਾਸੀ ਪਿੱਛੇ ਲੱਗ ਕੇ ਆਪਣਾ ਘਰ ਹੀ ਖਰਾਬ ਕਰਨ ਲੱਗੀ ਹਾਂ।
ਪੁੱਤ, ਜੋ ਕੁਝ ਹੋਣਾ ਸੀ ਉਹ ਹੋ ਗਿਆ, ਇਹਦੇ 'ਚ ਤੇਰਾ ਕੀ ਕਸੂਰ ਆ? ਉਹ ਤੇ ਮੈਨੂੰ ਨਵ ਨੇ ਸਭ ਕੁਝ ਦੱਸਤਾ, ਨਹੀਂ ਤੇ ਪਤਾ ਨਹੀਂ ਕੀ ਹੋ ਜਾਣਾ ਸੀ।
ਹੁਣ ਪਤਾ ਲੱਗ ਗਿਆ ਕਿਰਨ, ਕਈ ਵਾਰ ਆਪਣੇ ਹੀ ਹੁੰਦੇ ਆ ਜਿਹੜੇ ਆਪਣਿਆਂ ਦਾ ਘਰ ਬਰਬਾਦ ਕਰਨ ਤੇ ਤੁਰੇ ਹੁੰਦੇ ਆ।
ਹਾਂਜੀ ਨਵ, ਹੁਣ ਮੈਂ ਇਹੋ ਜਿਹਾ ਤੋਂ ਬਚ ਕੇ ਰਹਾਂਗੀ।
ਠੀਕ ਆ, ਚਲੋ ਮੰਮੀ, ਹੁਣ ਤੁਹਾਡੀ ਨੂੰਹ ਸਿਆਣੀ ਹੋ ਗਈ ਆ ਤੇ ਅੱਗੇ ਤੋਂ ਨੀ ਕਿਸੇ ਦੀਆਂ ਗੱਲਾਂ ਚ ਆਉਂਦੀ ਏ।
ਪੁੱਤ, ਮੇਰੀ ਨੂੰਹ ਤੇ ਪਹਿਲਾਂ ਹੀ ਬੜੀ ਸਿਆਣੀ ਸੀ।
ਠੀਕ ਆ, ਜੇ ਸਿਆਣੀ ਹੁੰਦੀ ਤੇ ਕਿਸੇ ਦੀਆਂ ਗੱਲਾਂ ਚ ਨਾ ਆਉਂਦੀ।
ਚੱਲ ਕੋਈ ਗੱਲ ਨਹੀਂ।
ਜਾਓ ਮੈਡਮ ਜੀ, ਹੁਣ ਜਾ ਕੇ ਕਰ ਲਓ ਕੰਮ ਧੰਦਾ, ਹੁਣ ਮਾਸੀ ਚਲ ਗਈ ਆ।
ਠੀਕ ਹੈ।
ਹਾਂਜੀ, ਚਲੋ ਠੀਕ ਆ ਮੰਮੀ, ਮੈਂ ਵੀ ਮਾੜਾ ਜਿਹਾ ਡੰਗਰਾਂ ਵੱਲ ਝਾਤੀ ਮਾਰਵਾਂ।
ਚੰਗਾ ਪੁੱਤ, ਠੀਕ ਹੈ।
ਹਾਂਜੀ ਦੋਸਤੋ, ਸੋ ਤੁਹਾਨੂੰ ਸਾਡੀ ਅੱਜ ਵਾਲੀ ਵੀਡੀਓ ਕਿੱਦਾਂ ਦੀ ਲੱਗੀ ਹੈ ਜੀ, ਆਪਣੇ ਕਮੈਂਟ ਕਰਕੇ ਜਰੂਰ ਦੱਸਿਓ। ਤੇ ਇਸ ਵੀਡੀਓ ਦੇ ਵਿੱਚ ਜੋ ਆਪਾਂ ਤੁਹਾਨੂੰ ਮੈਸੇਜ ਦੇਣ ਦੀ ਕੋਸ਼ਿਸ਼ ਕੀਤੀ ਆ, ਉਹ ਵੀ ਤੁਹਾਨੂੰ ਸਮਝ ਆ ਗਿਆ ਹੋਵੇਗਾ। ਤੇ ਬਾਕੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜਰੂਰ ਕਰ ਦਿਓ ਤਾਂ ਕਿ ਹਰ ਘਰ ਦੇ ਵਿੱਚ ਇਹ ਜਿਹੜੀ ਵੀਡੀਓ ਆ ਉਹ ਪਹੁੰਚ ਸਕੇ। ਤੇ ਜੇਕਰ ਸਾਡੇ ਚੈਨਲ ਦੇ ਉੱਤੇ ਪਹਿਲੀ ਵਾਰ ਵਿਜ਼ਿਟ ਕੀਤੇ ਜੇ ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਕੇ ਜਰੂਰ ਜਾਇਓ। ਤੇ ਜੇਕਰ ਸਾਡੀ ਇਸ ਵੀਡੀਓ ਨੂੰ Facebook ਤੇ ਦੇਖ ਰਹੇ ਜੇ ਤੇ ਸਾਡੇ Facebook page ਨੂੰ ਵੀ ਜਰੂਰ ਫੋਲੋ ਕਰਕੇ ਜਾਇਓ। ਧੰਨਵਾਦ ਤੁਹਾਡਾ ਸਾਰਿਆਂ ਦਾ ਲਾਸਟ ਤੱਕ ਵੀਡੀਓ ਵੇਖਣ ਵਾਸਤੇ, ਤੇ ਜਲਦੀ ਮਿਲਦੇ ਹਾਂ ਨੈਕਸਟ ਵੀਡੀਓ ਦੇ ਵਿੱਚ।
ਧੰਨਵਾਦ।
ਧੰਨਵਾਦ ਜੀ ਸਾਰਿਆਂ ਦਾ।